ਇਹ ਜਦੋਂ ਸਾਹ ਵਜਤ ਸੀ ਡੇਰਾ ਬਾਬਾ ਨਾਨਕ ਦਾ ਪਿੰਡ ਕਿ ਤਨਾ ਜਾਉਗੇ ਇਹਲੇ ਦਿਨਾਂ ਦੇ ਵਿੱਚ ਜਦੋਂ ਹੜ ਆਏ ਨੇ ਤੇ ਹਰਾਂ ਦੀ ਲਪੇਟ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਆਲੇ-ਦਾਲ ਦੇ ਪਿੰਡ ਤੇ ਸਾਰਾ ਇਲਾਕਾ ਉਹਦੇ ਵਿੱਚ ਆਇਆ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਸਦਸ ਜੀਰ ਸਿੰਘ ਬਾਦਲ ਨੇ ਉਹਨਾਂ ਇਲਾਕਿਆਂ ਵਿਚ ਆਪ ਜਾ ਕੇ ਗਏ ਨੇ ਉਹਨਾਂ ਵੇਖਿਆ ਕਿ ਉੱਥੇ ਕਿਹੋ ਜਿਹੇ ਹਾਲਾਤ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਿਆ ਵੀ ਤੇ ਉਹਨਾਂ ਨੂੰ ਹੱਲ ਕਰਨ ਦਾ ਵੀ ਯਤਨ ਕੀਤਾ ਉਹਨਾਂ ਨੇ ਗਾਂ ਟੀਮਾਂ ਬਣਾਈਆਂ ਨੇ ਜੋ ਮੇਰੀ ਡਿਊਟੀ ਕੋ ਮਨਸਾਦੀ ਡਿਊਟੀ ਇੱਥੇ ਲਾਈ ਆ ਅਸੀਂ ਜ਼ਮੀਨੀ ਪੱਧਰ ਤੇ ਜੋ ਮੁਸ਼ਕਲਾਂ ਆ ਰਹੀਆਂ ਨੇ ਸਾਰੇ ਇਲਾਕੇ ਨੂੰ ਉਹ ਨਕਾਸ਼ ਸਾਹਿਬ ਦੇ ਕੋਲ ਆਏ ਆ ਨਕਾਸ਼ ਸਾਹਿਬ ਦਾ ਹਲਕਾ ਸਭ ਤੋਂ ਜ਼ਿਆਦਾ ਇਹਦੇ ਵਿੱਚ ਡਿਸਟਰਬ ਹੋਇਆ ਤੇ ਉਹਦੇ ਲਈ ਅਸੀਂ ਇਹਨਾਂ ਦੇ ਨਾਲ ਵੀ ਜਾ ਰਹੇ ਹੁਣ ਜਿੱਥੇ-ਜਿੱਥੇ ਕੋਈ ਪ੍ਰੋਬਲਮ ਆਈ ਹੋਈ ਆ ਤੇ ਉਹ ਸਾਰੀ ਰਿਪੋਰਟ ਜਿਹੜੀ ਆ ਪ੍ਰਧਾਨ ਸਾਹਿਬ ਮੰਗ ਰਹੇ ਆ ਵੀ ਕੀ ਉੱਥੇ ਹਾਲਾਤ ਨੇ ਕਿਹੜੀ ਚੀਜ਼ ਦੀ ਲੋੜ ਆ ਕਿਵੇਂ ਆ ਉਹ ਸਾਰੀ ਚੀਜ਼ ਜਿਹੜੀ ਰਿਪੋਰਟ ਤਿਆਰ ਕਰਕੇ ਅਸੀਂ ਸ਼ਾਮ ਤੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਦਾਸਕ ਵੀਰ ਸਿੰਘ ਬਾਦਲ ਸਾਹਿਬ ਨੂੰ ਦੇਣੀ ਆ ਕਿੰਨੇ ਕ ਪਿੰਡ ਤੱਕ ਹੁਣ ਤੱਕ ਕਵਰ ਹੋ ਚੁੱਕਿਆ ਜੀ ਪੰਜਾਬ ਦੇ ਦੇ ਲੈ ਚੱਲੀਏ ਤੇ ਵਾਖੋਖਟੀ ਮਾ ਬਣੀ ਆ ਜੀ ਸਾਡੀ ਟੀਮ ਇੱਥੇ ਜਿਹੜੀ ਆ ਉਹ ਇੱਥੇ ਜਿਹੜਾ ਬਾਬੇ ਨਾਨਕ ਦੇ ਏਰੀਆ ਚਾਈ ਆ ਬਾਕੀ ਡਾਕਟਰ ਟੀਮੇ ਦੀਆਂ ਅਜਨਾਲੇ ਵਾਲੇ ਪਾਸੇ ਸੀਗੇ ਬਾਕੀ ਵਾਕੋਖਾ ਇਲਾਕਿਆਂ ਵਿੱਚ ਬਾਕੀ ਬੰਦਿਆਂ ਨੇ ਡਿਊਟੀਆਂ ਲਗੀਆਂ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਦੇ ਹਾਲਾਤ ਜਾਣਨ ਦੀ ਉਹਨਾਂ ਨੇ ਗੱਲ ਕਹੀ ਆ ਵੀ ਲੋਕਾਂ ਦੇ ਹਾਲਾਤ ਵੇਖੋ ਕੀ ਨੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰੀ ਲੋੜ ਆ ਕਿਉਂਕਿ ਇਹ ਫਰਜ਼ ਤਾਂ ਬੰਦਾ ਸਰਕਾਰਾਂ ਦਾ ਹੈ ਸਰਕਾਰਾਂ ਇਹ ਸਾਰਾ ਕੰਮ ਕਰਨ ਪਰ ਪ੍ਰਧਾਨ ਸਾਹਿਬ ਹਰ ਕੈਂਡਰ ਘੰਡੇ ਦੋ ਦੋ ਘੰਟੇ ਬਾਅਦ ਰਿਪੋਰਟ ਮੰਗਦੇ ਆ ਕਿ ਕਿਹੋ ਜਿਹੇ ਹਾਲਾਤ ਨੇ ਕੀ ਲੋਕਾਂ ਦੀਆਂ ਡਿਮਾਂਡਾਂ ਨੇ ਕੀ ਲੋਕਾਂ ਨੂੰ ਚਾਹੀਦਾ ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਇੱਥੇ ਰਿਪੋਰਟ ਤਿਆਰ ਕਰਕੇ ਨਾਲ ਜਨਾ ਤੇ ਹੁਣ ਭੇਜ ਵੀ ਦਿੱਤੀ ਆ ਗਾਂ ਭੇਜ ਰਹੇ ਆ ਤੋ ਇਹ ਜੋ ਲਗਾ ਸਾਹਿਬ ਨੇ ਵੱਖ-ਵੱਖ ਪਿੰਡਾਂ ਤੋਂ ਆ ਨਗਰਾਂ ਤੋਂ ਸੱਜਣ ਆਏ ਨੇ ਇਹਨਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੇਖ ਕੇ ਵੀ ਆਏ ਆ ਇਹਨਾਂ ਦੱਸਿਆ ਵੀ ਆ ਕਿ ਫਲਾਨੇ ਪਿੰਡ ਦੀ ਆ ਪੋਜੀਸ਼ਨ ਆ ਫਲਾਨੇ ਪਿੰਡ ਦੀ ਆ ਪੋਜੀਸ਼ਨ ਆ ਫਲਾਨੇ ਪਿੰਡ ਚਾਹ ਇਹਨਾਂ ਚੀਜ਼ਾਂ ਦੀ ਲੋੜ ਆ ਫਲਾਨੇ ਪਿੰਡਾਂ ਜਾਂ ਲੋੜ ਆ ਉਹਨੇ ਤੁਹਾਡੇ ਸਾਹਮਣੇ ਚਾਰਾ ਵੀ ਭੇਜ ਰਹੇ ਨੇ ਤੂੜੀ ਵੀ ਭੇਜ ਰਹੇ ਨੇ ਹੋਰ ਵੀ ਜੜੀਆਂ ਲੋੜਾਂ ਨੇ ਲੋਕਾਂ ਦੀ ਉਹਨਾਂ ਨੂੰ ਪੂਰੀਆਂ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਡਾਇਰੈਕਸ਼ਨ ਤੇ ਗਾਵੜੀਆ ਸਾਹਿਬ ਐਡਵੋਕੇਟ ਘੁੰਮਣ ਸਾਹਿਬ ਜੋ ਸਾਡੇ ਹੁਣੇ ਕੈਂਡੀਡੇਟ ਲੁਧਿਆਣੇ ਤੋਂ ਅਸੈਂਬਲੀ ਦੇ ਬਣੇ ਸੀ ਇਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਐ ਇੱਥੇ ਆਈ ਜਿੱਥੇ-ਜਿੱਥੇ ਨੁਕਸਾਨ ਹੋਇਆ ਵਾ ਇਸ ਤੋਂ ਬਾਅਦ ਡੇਰੇ ਬਾਬੇ ਨਾਨਕ ਤੋਂ ਬਾਅਦ ਇਹਨਾਂ ਨੇ ਬਾਰਡਰ ਦੇ ਨਾਲ-ਨਾਲ ਦੀਨਾ ਨਗਰ ਤੇ ਦੀਨਾ ਨਗਰ ਤੋਂ ਕਤਲੌਰ ਵਾਲੀ ਸਾਈਡ ਤੇ ਜਾਣਾ ਵਾ ਰਾਵੀ ਦਰਿਆ ਦੇ ਨਾਲ-ਨਾਲ ਤੇ ਇਹਦਾ ਜਾਇਜ਼ਾ ਲੈ ਕੇ ਪਾਰਟੀ ਹਾਈ ਕਮਾਂਡ ਨੂੰ ਦੱਸਣਗੇ ਤੇ ਜੋ-ਜੋ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਇਹ ਹੱਲ ਕਰਨਗੇ ਕਾਲੀ ਦਲ ਪੱਬਾਂ ਪਰ ਹੋ ਕੇ ਪਿੰਡੂ ਲੋਕਾਂ ਦੇ ਨਾਲ ਖੜਾ ਵਾ ਵਿਪਤਾ ਦੀ ਮੁਸੀਬਤ ਦੇ ਸਮੇਂ ਤੇ ਹੋਰ ਕੋਈ ਪਾਰਟੀ ਮੈਨੂੰ ਨਜ਼ਰ ਨਹੀਂ ਆਉਂਦੀ ਮੈਂ ਸਮਝਦਾ ਕਿ ਫੀਲਡ ਵਿੱਚ ਮੈਂ ਉਸੇ ਦਿਨ ਤੋਂ ਜੁੜਿਆ ਹੋਇਆ ਵਾਂ ਜਿਸ ਦਿਨ ਤੋਂ ਇਹ ਹੜ੍ਹ ਆਏ ਨੇ ਕੁਝ ਲੋਕ ਜਿਹੜੇ ਨੇ ਸਾਡੇ ਹਲਕੇ ਦੇ ਵੀ ਨਹੀਂਗੇ ਹਲਕੇ ਤੋਂ ਬਾਹਰ ਦੇ ਲੋਕ ਨੇ ਟਰਾਲੀਆਂ ਨਾਲ ਸਕੈਨਰ ਲਾਏ ਹੋਏ ਨੇ ਤੇ ਟਰਾਲੀਆਂ ਵਿੱਚ ਜਾਂ ਮਿੱਟੀ ਪਾਈ ਹੋਈ ਹੈ ਤੇ ਜਾਂ ਕੋਈ ਹੋਰ ਸਮਾਨ ਥੋੜਾ ਬਹੁਤਾ ਪਾ ਕੇ ਤੇ ਸਕੈਨਰ ਲਾਏ ਨੇ ਵੀ ਪੈਸੇ ਇੱਥੇ ਪਾਓ ਉਹ ਦੇਸ਼ਾਂ ਵਿਦੇਸ਼ਾਂ ਤੋਂ ਹੜਾਂ ਦੇ ਮਾਰ ਵਾਲਿਆਂ ਨੂੰ ਪੈਸੇ ਮੰਗਵਾ ਰਹੇ ਨੇ ਪਰ ਮੇਰੀ ਪਾਰਟੀ ਜਿਹੜੀ ਹੈ ਅਸੀਂ ਕੋਈ ਪੈਸਾ ਆਪ ਨਹੀਂ ਲੈ ਰਹੇ ਅਸੀਂ ਕਹਿੰਨੇ ਆ ਜੇ ਕੋਈ ਦਾਨੀ ਸੱਜਣ ਹੈ ਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਵਿੱਚ ਪੈਸੇ ਪਾਵੇ ਕਾਲੀ ਦਾਲ ਆਪਣੇ ਵਰਕਰਾਂ ਕੋਲੋਂ ਲੈ ਰਿਆ ਵਾ ਜਿਵੇਂ ਸਾਰੇ ਪੰਜਾਬ ਦੇ ਵਰਕਰਾਂ ਦੀ ਪਿਛਲੇ ਦਿਨਾਂ ਵਿੱਚ ਪ੍ਰਧਾਨ ਸ਼੍ਰੋਮਣੀ ਕਾਲੀ ਦਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੀਟਿੰਗ ਲਈ ਸੀ ਤੋਂ ਉਹਨਾਂ ਵਰਕਰਾਂ ਨੂੰ ਅਪੀਲ ਕੀਤੀ ਏ ਹਦਾਇਤ ਕੀਤੀ ਏ ਕਿ ਤੁਸੀਂ ਆਪਣੀਆਂ ਜੇਬਾਂ ਤੋਂ ਤੇ ਆਪਣੇ ਦੋਸਤਾਂ ਮਿੱਤਰਾਂ ਦੀਆਂ ਜੇਬਾਂ ਵਿੱਚੋਂ ਕਾਲੀ ਦਲ ਦੇ ਪੂਲ ਵਿੱਚ ਸਾਰਾ ਰਾਸ਼ਨ ਸਾਰੇ ਪੈਸੇ ਜਿਹੜੇ ਜਮਾ ਕਰਾਓ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮलमपट्टी ਕਰ ਸਕੀਏ ਤੇ ਮੈਂ ਮੇਰੇ ਕੋ ਕੋਈ ਸ਼ਬਦ ਨਹੀਂ ਕਾਵੜੀਆ ਸਾਹਿਬ ਐਡਵੋਕੇਟ ਸਾਹਿਬ ਤੁਹਾਡੀ ਟੀਮ ਦਾ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ ਤੁਸੀਂ ਸਾਡੇ ਦੁੱਖ ਦੇ ਵੇਲੇ ਸਾਡੇ ਕੋਲ ਆਏ ਹੋ ਮੈਂ ਤੁਹਾਡੇ ਇੱਕ ਇੱਕ ਪੁੱਟੇ ਇੱਕ ਕਦਮ ਅੱਗੇ ਸਿਰ ਚਕਾਉਣਾ ਵਾ ਔਰ ਆਸ ਰੱਖਣਾ ਕਿ ਤੁਹਾਂ ਸਾਡਾ ਜਿਵੇਂ ਹੌਸਲਾ ਬਲੰਦ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੇ ਕਿਸਾਨਾਂ ਦਾ ਮਜ਼ਦੂਰਾਂ ਦਾ ਹੌਸਲਾ ਜਿਹੜਾ ਬਲੰਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ